ਪਹੁੰਚ ਗਏ ਹਾਂ। ਇਸ ਟਾਈਮ ਗੱਡੀ ਦੀ ਪਾਰਕਿੰਗ ਨਹੀਂ ਮਿਲਦੀ, ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ। ਅਸੀਂ ਸਾਢੇ ਤਿੰਨ ਵਜੇ ਸਵੇਰੇ ਸਾਝਰੇ ਗੋਬਿੰਦ ਘਾਟ ਵੱਲ ਨੂੰ ਚੱਲ ਪਏ ਹਾਂ। ਦਰਅਸਲ ਮੇਰਾ ਕੁਛ ਨੁਕਸਾਨ ਹੋ ਗਿਆ ਸੀ ਰਾਤੀ, ਕੁਛ ਚੋਰੀ ਹੋ ਗਿਆ। ਤੇ ਬਾਕੀ ਜੇ ਮੈਂ ਤੁਹਾਨੂੰ ਚੋਰ ਦਾ ਦੱਸਾਂ, ਦਮਾਲਾ ਬੰਨਿਆ ਆ, ਬਾਣਾ ਪਾਏ ਆ, ਉੱਤੇ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ। ਹੁਣ ਅੱਗੇ ਹੁੰਦਾ ਸੀਗਾ ਅੰਨਾ ਵਿਸ਼ਵਾਸ, ਹੁਣ ਨਹੀਂ ਕਰ ਸਕਦੇ। ਕਿੰਨੇ ਕਿੰਨੇ ਦੀ ਬਰਸਾਤੀ ਦੱਸ ਤਾਂ?
बीस रुपए, पचास रुपए, तीस रुपए।
ਤੇ ਆਹਾ ਉਹ ਬਿਲਕੁਲ ਕਲੋਜ਼ ਗਏ ਹੋਇਆ ਹੈ ਨਾ, ਦੇਖਦੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਮੇਰੇ ਚੈਨਲ ਤੇ ਸਵਾਗਤ ਹੈ ਤੁਹਾਡਾ। ਅੱਜ ਦੀ ਵੀਡੀਓ ਅਸੀਂ ਚੱਲੇ ਹੈਗੇ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਅਸੀਂ ਸੰਗਤ ਦੇ ਨਾਲ ਚੱਲੇ ਆਂ। ਬਸ ਤਿਆਰ ਸ਼ਿਆਰ ਹੋ ਗਏ ਆਂ, ਸਮਾਨ ਪੈਕ ਕਰ ਲਿਆ ਆ। ਮੈਂ, ਮੇਰੀ ਵਾਈਫ ਤੇ ਮੇਰੀ ਬੇਟੀ, ਇਸ ਵਾਰੀ ਅਸੀਂ ਤਿੰਨ ਜਣੇ ਚੱਲੇ ਆਂ। ਤੇ ਬਾਕੀ ਸੰਗਤ ਸਿੰਘੇ ਚੱਕ ਤੋਂ, ਪਿੰਡ ਹੈ ਸਮੁੰਦੜੇ ਦੇ ਕੋਲ, ਉੱਥੋਂ ਟੈਂਪੂ ਟਰੈਵਲਰ ਚੱਲ ਰਹੀ ਹੈ। ਤੇ ਤੇ ਆਪਣਾ ਸਮਾਨ ਸਮੂਨ ਲੈ ਕੇ ਅਸੀਂ ਮੇਨ ਜਿਹੜਾ ਰੋਡ ਉੱਥੇ ਚਲੇ ਜਾਣਾ ਹੈ ਥੋੜ੍ਹੀ ਦੇਰ ਤੱਕ, ਤੇ ਫਿਰ ਯਾਤਰਾ ਸ਼ੁਰੂ ਹੋਣੀ ਹੈ। ਤੇ ਤੁਹਾਨੂੰ ਮੈਂ ਨਾਲ ਦੀ ਨਾਲ ਤੁਹਾਨੂੰ ਦੱਸਦਾ ਜਾਵਾਂਗਾ ਕਿੱਦਾਂ ਕਿੱਦਾਂ ਯਾਤਰਾ ਹੋਈ। ਹਰੇਕ ਦਾ ਐਕਸਪੀਰੀਅੰਸ ਅਲੱਗ ਹੁੰਦਾ ਆ। ਤੁਸੀਂ ਬਾਕੀ ਵੀ ਕਾਫੀ ਬਲੌਗ ਦੇਖੇ ਹੋਣੇ ਆ YouTube 'ਤੇ। ਮਿਲਦੇ ਆ ਤੁਹਾਨੂੰ। ਸਾਡੀ ਸੰਗਤ ਦੇ ਸਾਥੀ ਹਨ ਮੇਰੀ ਭੂਆ ਜੀ ਦੇ ਲੜਕੇ ਜੁਝਾਰ ਸਿੰਘ, ਜੋ ਜਰਮਨੀ ਤੋਂ ਆਏ ਹੋਏ ਆ, ਅਤੇ ਭੂਆ ਜੀ ਦਾ ਪਰਿਵਾਰ ਅਤੇ ਭੂਆ ਜੀ ਦੀ ਬੇਟੀ ਦੀ ਫੈਮਿਲੀ ਅਤੇ ਹੋਰ ਕਈ ਜਣੇ ਸਿੰਘੇ ਚੱਕ ਤੋਂ। ਸਾਡਾ ਪਹਿਲਾ ਪੜਾਅ ਹੋਏਗਾ ਗੁਰੂ ਗੁਰਦੁਆਰਾ ਨਾਡਾ ਸਾਹਿਬ ਜੀ।
ਜਦੋਂ ਦੇ ਇਹ ਜਾਂਦੇ ਆਉਂਦੇ ਸੀ, ਉਦੋਂ ਦਾ ਤਾਂ ਬਹੁਤ ਫਰਕ ਹੈ।
ਇਹ ਗੁਰਦੁਆਰਾ ਸਾਹਿਬ ਚੰਡੀਗੜ੍ਹ ਪੰਚਕੂਲਾ 'ਚ ਸਥਿਤ ਹੈ। ਬਹੁਤ ਹੀ ਸੋਹਣਾ ਗੁਰੂ ਘਰ ਹੈ ਅਤੇ ਲੋਕੇਸ਼ਨ ਵੀ ਬਹੁਤ ਸੋਹਣੀ ਹੈ।
ਹੋਰ ਜੀ, ਚਲੋ ਜੀ। ਇਸ ਟਾਈਮ ਨਾ ਅਸੀਂ ਹੁਣ ਗੁਰਦੁਆਰਾ ਨਾਡਾ ਸਾਹਿਬ ਤੋਂ ਚੱਲੇ ਹੈਗੇ ਆ। ਇੱਥੇ ਬ੍ਰੇਕ ਲਈ ਸੀ ਪਹਿਲੀ, ਤੇ ਦੂਜੀ ਬ੍ਰੇਕ ਅਸੀਂ ਲਵਾਂਗੇ ਪਾਉਂਟਾ ਸਾਹਿਬ।
ਅੱਛਾ।
ਆ ਵੀ ਠੀਕ ਹੋ ਗਿਆ ਲੈ।
ਸਤਿ ਸ੍ਰੀ ਅਕਾਲ। ਪਿੱਛੇ ਕਹਿ ਉਹਨਾਂ ਕੋਲ ਹੈਗਾ ਪੱਖਾ। ਪੱਖਾ ਲਾ ਲਿਓ ਪਿੱਛੇ ਕਹਿੰਦਾ ਵੀ।
ਹੁਣ ਅਸੀਂ himachal 'ਚ ਐਂਟਰ ਕਰ ਗਏ ਹਾਂ ਅਤੇ ਹਮ ਸ਼ਿਵਾਲਿਕ ਦੀਆਂ ਪਹਾੜੀਆਂ ਵੀ ਸ਼ੁਰੂ ਹੋ ਗਈਆਂ ਹੈ ਅਤੇ ਰਸਤੇ 'ਚ himachal 'ਚ ਇੱਕ ਪਿੰਡ 'ਚ ਛਬੀਲ ਲੱਗੀ ਹੋਈ ਹੈ
ਲਿਆਓ ਜੀ।
ਆ ਲਓ ਜੀ।
ਅਤੇ ਗਰਮੀ ਵੈਸੇ ਹੀ ਬਹੁਤ ਹੈ, ਛਬੀਲਾਂ ਦਾ ਪ੍ਰਬੰਧ ਹਰੇਕ ਪਾਸੇ ਹੈ।
ਹੋਰ ਹੋਰ ਲਓ ਭਾਈ, ਤੁਸੀਂ
ਮੈਂ ਲੈ ਲਿਆ ਬੂ।
ਲੈ ਲਿਆ।
ਲੀਚੀ ਵਾਲਾ।
ਇੱਕ ਹੋਰ, ਆ ਇੱਕ ਹੋਰ ਦਿਓ ਜੀ।
ਸੋ ਅਸੀਂ ਪਾਉਂਟਾ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਇੱਥੇ ਲੰਗਰ ਛਕਾਂਗੇ, ਉਸ ਤੋਂ ਬਾਅਦ ਫਿਰ ਅੱਗੇ ਦੀ ਤਿਆਰੀ, ਥੋੜ੍ਹਾ ਆਰਾਮ ਕਰਕੇ।
ਹਾਂਜੀ,
ਇੱਥੋਂ ਕਿੰਨੇ ਕੁ ਵਜੇ ਤੁਰਨਾ ਆਪਾਂ?
ਆਪਾਂ ਦੋ ਢਾਈ ਤਿੰਨ ਘੰਟੇ ਲਾਵਾਂਗੇ ਹੁਣ ਇੱਥੇ।
ਚਲੋ ਠੀਕ ਹੈ। ਇਹ ਪਾਉਂਟਾ ਸਾਹਿਬ ਦੀ ਪਵਿੱਤਰ ਧਰਤੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਇਸ ਸ਼ਹਿਰ ਦਾ ਨੀਂਹ ਪੱਥਰ ਵੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਹੀ ਰੱਖਿਆ ਸੀ। ਇੱਥੇ ਉਹਨੇ ਚਾਰ ਸਾਲ ਬਤੀਤ ਕੀਤੇ ਸੀ ਅਤੇ ਸ਼੍ਰੀ ਦਸਮ ਗ੍ਰੰਥ ਦੀ ਰਚਨਾ ਵੀ ਇੱਥੇ ਹੀ ਕੀਤੀ ਸੀ। ਅਤੇ ਜਮਨਾ ਨਦੀ ਵੀ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲੋਂ ਹੀ ਵਗਦੀ ਹੈ। ਮੰਮਾ।
ਬੜੀ। ਹਾਂਜੀ, ਦਰਸ਼ਨ ਬਹੁਤ ਵਧੀਆ ਹੋ ਗਏ ਤੇ ਅਸੀਂ ਇੱਕ ਗੁਰਦੁਆਰਾ ਸਾਹਿਬ ਹੋਰ ਹੈ ਪੌਂਟਾ ਸਾਹਿਬ ਦੇ ਵਿੱਚ, ਉਸ ਦੇ ਦਰਸ਼ਨ ਕਰਨ ਤੋਂ ਬਾਅਦ ਫਿਰ ਅਸੀਂ ਜਾਣਾ ਹੈਗਾ ਰਿਸ਼ੀਕੇਸ਼। ਸਟੇ ਸਾਡੀ ਰਿਸ਼ੀਕੇਸ਼ ਹੈ ਤੇ ਇਹ ਗਰਮੀ ਬਹੁਤ ਹੈ, ਇਸ ਕਰਕੇ ਮੈਂ ਵੀਡੀਓ ਥੋੜ੍ਹੀ ਘੱਟ ਬਣਾ ਰਿਹਾ। ਹਾਂਜੀ, ਹੁਣ ਪਹੁੰਚ ਗਿਆ ਗੁਰਦੁਆਰਾ ਸਾਹਿਬ ਤਪ ਸਥਾਨ ਮਹੰਤ ਬਾਬਾ ਕਿਰਪਾਲ ਦਾਸ ਜੀ। ਆਹੋ, ਇਹ ਵੀ ਗੱਲ ਹੈ। ਹੂੰ
ਲੰਮਾ ਹੋਣਾ ਇਹਨੂੰ ਬੈਠ ਕੇ ਤਰ ਜਾਂਦਾ।
ਸਤਿ ਸ੍ਰੀ ਅਕਾਲ। ਇਹ ਹੈ ਰਿਸ਼ੀਕੇਸ਼ ਦਾ ਗੁਰਦੁਆਰਾ ਸਾਹਿਬ। ਇੱਥੇ ਰਜਿਸਟ੍ਰੇਸ਼ਨ ਹੋਵੇਗੀ ਯਾਤਰਾ ਦੀ। ਸੰਗਤ ਬਹੁਤ ਜ਼ਿਆਦਾ ਆਈ ਹੋਈ ਹੈ ਇਸ ਵਾਰ। ਰੂਮ ਅਤੇ ਰਜਿਸਟ੍ਰੇਸ਼ਨ ਦੀਆਂ ਲਾਈਨਾਂ ਬਹੁਤ ਲੰਮੀਆਂ ਹੈ।
ਚਲੋ ਇੱਧਰ ਜੋ ਲੰਗਰ।
ਰੂਮ ਵੀ ਮਿਲ ਗਿਆ ਹੈ ਅਤੇ ਰਜਿਸਟ੍ਰੇਸ਼ਨ ਵੀ ਹੋ ਗਈ। ਕਾਫੀ ਲੰਬੀਆਂ ਲਾਈਨਾਂ ਸੀਗੀਆਂ, ਤਕਰੀਬਨ ਦੋ ਦੋ ਡੇਢ ਡੇਢ ਦੋ ਦੋ ਘੰਟੇ ਲੱਗ ਗਏ ਲਾਈਨਾਂ ਦੇ ਵਿੱਚ। ਸਾਰਿਆਂ ਦੀ ਹੋ ਗਈ। ਹੁਣ ਨਾ ਅਸੀਂ ਕੱਢਣ ਲੱਗੇ ਹੈਗੇ ਆਪਣਾ ਲਗੇਜ ਅਤੇ ਉਹ ਤੋਂ ਬਾਅਦ ਦੇਖਦੇ ਹਾਂ ਬਾਕੀ। ਹਾਂਜੀ, ਲਗੇਜ ਰੱਖਣ ਚੱਲੇ ਹਾਂ ਅਤੇ ਇੱਥੇ ਥੋੜ੍ਹੀ ਗਰਮੀ ਹੈ ਰਿਸ਼ੀਕੇਸ਼। ਅੱਗੇ ਕਹਿੰਦੇ ਥੋੜ੍ਹਾ ਮੌਸਮ ਜਿੱਦਾਂ ਚੇਂਜ ਹੋ ਜਾਂਦਾ। ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ।
ਜੁਝਾਰ ਭਾਜੀ ਉਤਰਿਆ ਏਅਰਪੋਰਟ ਤੇ ਹੈ ਭਾਜੀ?
ਹਾਂਜੀ ਹਾਂਜੀ, ਏਅਰਪੋਰਟ ਤੇ ਉਤਰੇ, ਕਮਰੇ ਵੱਲ ਹੁਣ ਤੁਰੇ ਹੋ ਆਪਾਂ।
ਏਅਰਪੋਰਟ ਤੇ ਹਾਂਜੀ ਹਾਂਜੀ,
ਬੜਾ ਨਜ਼ਾਰਾ ਆ ਗਿਆ।
ਬਿਲਕੁਲ ਜੀ ਬਿਲਕੁਲ। ਤੇ ਦੇਖਦੇ ਆ ਹੁਣ, ਬਾਅਦ ਚ ਦੇਖਦੇ ਆ, ਇਹ ਤੋਂ ਸਮਾਨ ਰੱਖਣ ਤੋਂ ਬਾਅਦ ਘੁੰਮਦੇ ਆ ਬਾਜ਼ਾਰ ਦੇ ਵਿੱਚ।
ਪਹਿਲਾਂ ਜਾ ਕੇ ਗੁਰੂ ਘਰ ਦਰਸ਼ਨ ਕਰਾਂਗੇ। ਚੰਗਾ ਜੀ, thank you ਬਹੁਤ।
ਚਲੋ ਜੀ।
ਇੱਕ ਨਿਕਾਲ ਦੇ
ਕਿੰਨੇ ਕਿੰਨੇ ਦੀ ਬਰਸਾਤੀ ਦੱਸਤਾ?
ਬਰਸਾਤੀ
ਦੱਸ ਦੇ।
ਤੇਰੀ ਬਰਸਾਤੀ ਗਿਰ ਗਈ।
ਉਹ ਗਿਰ ਗਈ ਤੇਰੀ ਬਰਸਾਤੀ। ਉਹ ਕੁਛ ਨਹੀਂ ਹੋਇਆ, ਉਹ ਗਿਰ ਗਈ ਤੇਰੀ।
अबे यूट्यूब में आ जाएगा।
ਕਿੰਨੇ ਕਿੰਨੇ ਦੀ ਦੱਸੀ?
बीस रुपए। पचास रुपए, तीस रुपए।
ਤੇ ਆਹਾ पचास पर पचास रुपए वाली च क्या आया है? क्या लगा हुआ उसमें इतनी महंगी है?
ਕਿਹੜੇ ਫੁੱਲ ਲੱਗੇ ਹੋਏ ਆ?
ये बटन लगाए हुए हैं उसमें?
ना।
हाँ।
उसमें से वो वो फटेगी नहीं।
ਨਹੀਂ, ਰੰਗ ਉਹਦਾ ਸੋਹਣਾ ਹੈ।
फटेगी नहीं?
हाँ।
ओके।
नाम क्या है तुम्हारा?
संदीप।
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 सुमित।
सुमित।
भाई हो दोनों?
दोस्त है।
दोस्त है।
ਆਏ ਹਾਏ। ਇਸ ਟਾਈਮ ਪਹੁੰਚੇ ਆ ਅਸੀਂ ਦੇਖਣ ਰਿਸ਼ੀਕੇਸ਼ 'ਚ ਜਾਨਕੀ ਝੂਲਾ। ਜਾਨਕੀ ਝੂਲਾ ਕੁਛ ਕਹਿੰਦੇ ਆ ਇਹੋ। ਇੱਥੇ ਨਾ ਤਿੰਨ ਚਾਰ ਝੂਲੇ ਆ, ਜਾਨਕੀ ਝੂਲਾ, ਰਾਮ ਝੂਲਾ, ਲਕਸ਼ਮਣ ਝੂਲਾ। ਤੇ ਇਹ ਦੇਖਦੇ ਆ, ਤੁਹਾਨੂੰ ਦਿਖਾਣੇ ਆ। ਕਿੱਧਰ ਕਿੱਧਰ ਚੱਲੇ? ਜਾਨਕੀ ਝੂਲਾ।
ਜਾਨਕੀ ਝੂਲਾ ਦੇਖ।
ਹੈਗੀਆਂ ਲਾਈਟਾਂ ਤਾਂ ਜਗਦੀਆਂ ਐ।
ਲਾਈਟਾਂ ਨਹੀਂ ਜਗਦੀਆਂ।
ਜਗਦੀਆਂ ਥੋੜ੍ਹ ਥੋੜੀਆਂ।
ਅਸੀਂ ਸਾਢੇ ਤਿੰਨ ਵਜੇ ਸਵੇਰੇ ਹੀ ਸਾਝਰੇ ਗੋਬਿੰਦ ਘਾਟ ਵੱਲ ਨੂੰ ਚੱਲ ਪਏ ਹਾਂ। ਦਰਅਸਲ ਮੇਰਾ ਕੁਛ ਨੁਕਸਾਨ ਹੋ ਗਿਆ ਸੀ ਰਾਤੀਂ, ਕੁਛ ਚੋਰੀ ਹੋ ਗਿਆ। ਇਸ ਬਾਰੇ ਮੈਂ ਥੋੜ੍ਹੀ ਦੇਰ ਬਾਅਦ ਤੁਹਾਡੇ ਨਾਲ ਗੱਲ ਕਰਾਂਗਾ। ਇਸ ਇਸ ਵੇਲੇ ਥੋੜ੍ਹਾ ਮੂਡ ਆਫ ਹੈ।
ਵੀ ਨਹੀਂ ਲੱਗਣਾ ਚੱਲੇ। ਚੱਲਿਆ ਨਹੀਂ ਹੈ ਨਾ।
ਇਸ ਟਾਈਮ ਨਾ ਸਾਢੇ ਕੁ ਪੰਜ ਵਜੇ ਹੈ, ਰਾਹ 'ਚ ਥੋੜ੍ਹੀ ਦੇਰ ਰੁਕੇ ਸੀਗੇ।
ਬਿਆਸੀ।
ਕਿਹੜਾ?
ਬਿਆਸੀ।
ਬਿਆ
ਬਿਆਸੀ।
ਬਿਆਸੀ ਕੋਲ। ਤੇ ਬਸ ਅੱਗੇ ਹੁਣ ਜਾ ਰਹੇ ਆ, ਸਾਰਾ ਦਿਨ ਲੱਗ ਜਾਣਾ ਹੈ ਗੋਬਿੰਦ ਘਾਟ ਤੱਕ। ਇਸ ਤਰ੍ਹਾਂ ਦਾ ਹੀ ਰਸਤਾ ਹੈ ਪਹਾੜੀ। ਇਹ ਕਿ- ਕਿੰਨੇ ਕਿਲੋਮੀਟਰ ਹੈ ਇੱਥੋਂ ਗੋਬਿੰਦ ਘਾਟ?
ਇੱਕ ਸੌ ਦੋ ਸੌ ਹੋ ਰਿਹਾ।
ਦੋ ਸੌ ਹੋਏਗਾ। ਪਹਾੜੀ ਹੈ ਸਾਰਾ ਰਸਤਾ। ਤਕਰੀਬਨ ਦੋ ਸੌ ਕਿਲੋਮੀਟਰ ਰਹਿੰਦਾ ਆ ਹਜੇ, ਸਾਰਾ ਪਹਾੜੀ ਰਸਤਾ ਹੀ ਹੈ। ਤੇ ਮਤਲਬ ਦਿਹਾੜੀ ਸਾਰੀ ਲੱਗ ਜਾਏਗੀ। ਰਸਤੇ 'ਚ ਇੱਕ ਦੋ ਬ੍ਰੇਕ ਲਵਾਂਗੇ, ਬਾਕੀ ਘੁੰਮਣ ਘੇਰੀਆਂ ਵਾਲਾ ਹੀ ਹੈ ਰਸਤਾ ਸਾਰਾ। ਬਾਕੀ ਉੱਥੇ ਜਾ ਕੇ ਗੱਲ ਕਰਾਂਗੇ ਤੁਹਾਡੇ ਨਾਲ ਵੀ ਕਿਆ ਕਿਸ ਤਰ੍ਹਾਂ ਹੈ ਮਾਹੌਲ, ਕਿਸ ਤਰ੍ਹਾਂ ਦਾ। ਥੋੜ੍ਹਾ ਮੌਸਮ ਨੂੰ ਫਰਕ ਪੈਣ ਲੱਗ ਪਿਆ ਇੱਧਰਲੇ ਪਾਸੇ। ਰਿਸ਼ੀਕੇਸ਼ ਦਾ ਮੌਸਮ ਬਹੁਤ ਗਰਮ ਸੀਗਾ। ਲਓ ਜੀ, ਅਸੀਂ ਨਾ ਇੱਥੇ ਰੁਕੇ ਆ ਹੁਣ ਰਾਹ ਦੇ ਵਿੱਚ, ਬ੍ਰੇਕ ਲਈ ਆ। ਕਹਿੰਦੇ ਇੱਥੇ ਇੱਕ ਵਿਊ ਆ ਬਹੁਤ ਵਧੀਆ, ਦੋ ਨਦੀਆਂ ਮਿਲਦੀਆਂ ਆ, ਇੱਕ ਮੰਦਾਕਨੀ, ਇੱਕ ਅਲਕਨੰਦਾ। ਅਲਕ ਅਲਕਨੰਦਾ ਤੇ ਮੰਦਾਕਨੀ ਮਿਲਦੀਆਂ। ਅੱਛਾ, ਅਲਕਨੰਦਾ ਤੇ ਮੰਦਾਕਨੀ, ਚਲੋ। ਅੱਛਾ, ਇਹ ਹੈਗਾ ਜੀ ਦੇਵ ਪ੍ਰਯਾਗ ਸ਼ਹਿਰ ਦਾ ਨਾਮ। ਇੱਦਾਂ ਨਹੀਂ ਪਤਾ ਕਿਹੜੀ ਕਿਹੜੀ ਕਿੱਧਰੋਂ ਆਉਂਦੀ ਹੈ।
ਇੱਕ ਤਾਂ ਇੱਧਰੋਂ ਆਉਂਦੀ ਆ ਨਾ।
ਹਾਂ, ਆ ਹੈਗੀ ਆ ਸਾਹਮਣੇ ਸੈਂਟਰਲ ਸੰਸਕ੍ਰਿਤ ਯੂਨੀਵਰਸਿਟੀ ਸਾਹਮਣੇ ਆ ਪਹਾੜ ਤੇ। ਤੇ ਇਹ ਆਵਾਜ਼ ਦੀ ਸੁਣਦੀ ਤੁਹਾਨੂੰ ਹੈ? ਹਾਂ, ਉੱਥੇ ਕੋਲ ਜਾ ਕੇ ਪਤਾ ਨਹੀਂ ਕਿੰਨਾ ਵਧੀਆ ਲੱਗਣਾ ਹੈ ਨਾ।
ਉਹ ਇੱਥੇ ਹੈ।
ਆਹੋ, ਆਹ ਲੋਕੀ ਦੇਖ ਰਹੇ ਐ। ਉਹ ਉਹ ਬਿਲਕੁਲ ਕਲੋਜ਼ ਗਏ ਹੋਇਆ ਹੈ ਨਾ।
ਪਾਣੀ ਕਾਫੀ ਆ ਦੇਖੋ, ਜਿੱਥੇ ਪਾਣੀ ਆਏ ਆ ਉਹ ਕਿੱਦਾਂ ਰੇਤਾ ਰੇਤਾ ਹਨਾ।
ਹੂੰ ਆਹੋ, ਰੇਤਾ, ਆਹੋ, ਉਹ ਪਾਣੀ ਉੱਥੇ ਤੱਕ ਆਉਂਦਾ ਹੋਣਾ ਨਾ। ਚਲੋ ਜੀ, ਬੈਠੋ ਸਾਰੇ ਜਣੇ। ਲਓ ਜੀ, ਖਾਓ, ਸਾਨੂੰ ਵੀ ਖਿਲਾਓ।
ਨਹੀਂ, ਤੁਹਾਨੂੰ ਨਹੀਂ।
ਮੈਂ ਕਹਿੰਦਾ ਮੈਨੂੰ
ਇਧਰ ਪਿੱਛੇ ਗੱਲ ਕਰਦਾ ਮੈਂ।
ਪਹਿਲਾਂ ਸਾਰਿਆਂ ਨੂੰ ਪਿੱਛੇ ਕਰਿਆ।
ਇਹ ਥੋੜੇ ਲਿਆਂਦੇ, ਲਿਆਣੇ ਚਾਹੀਦੇ ਸੀ ਵੱਧ।
ਕਿਆ
ਮਖਾਣੇ ਰੋਸਟਡ
ਉਦੋਂ ਨਹੀਂ, ਉਦੋਂ
ਆ ਮਕਾਣੇ ਰੋਸਟਡ ਵਧੀਆ,
ਵਧੀਆ ਹੁੰਦੇ ਹੋਏ।
ਬੋਲਦੇ ਨਹੀਂ ਹੈਗੇ।
ਬਹੁਤ ਟੌਪ ਦੇ।
ਹਾਂ,
ਦੂਜਾ ਪੈਕਟ ਮੈਂ ਲਿਆਂਦਾ ਸੀ।
ਕਿੱਟ ਲੱਭ ਗਈ।
ਚਾਹ ਪੀਣ ਲੱਗੇ ਆ ਇੱਥੇ ਰਸਤੇ 'ਚ ਨਾ, ਬ੍ਰੇਕ ਲਈ ਆ। ਅਜੇ ਅਜੇ ਤਾਂ ਰਸਤਾ ਕਾਫੀ ਹੈ। ਆਹ ਕੁਛ ਵਧੀਆ ਜਗ੍ਹਾ ਹੈ ਇਸ ਤਰ੍ਹਾਂ ਦੀ, ਵੈਸੇ ਤਾਂ ਸਾਰਾ ਹੀ ਵਧੀਆ ਹੈ ਇੱਥੇ। ਕਿਹੜਾ ਘੜੇ ਦਾ ਪਾਣੀ ਹੈ?
ਬਹੁਤ ਸਵਾਦ ਹੈ ਪਾਣੀ, ਤੁਹਾਨੂੰ ਪਾ ਕੇ ਦਿੱਤਾ ਨੀ।
ਮੈਂ ਪੀ ਲਿਆ। ਅੱਛਾ, ਆਹ ਘੜਾ ਹੈ। ਠੀਕ ਹੈ, ਠੀਕ ਹੈ। ਸਹੀ ਆਂਦੀ ਫੋਟੋ ਦੇਖਦੀ ਤੁਹਾਨੂੰ ਵੀ ਹੈ ਨਾ। ਹਾਂ, ਠੀਕ ਹੈ। ਘੜੇ ਦਾ ਪਾਣੀ,
ਬਹੁਤ ਵਧੀਆ।
ਚਾਹ
ਚਾਹ ਪੀ ਕੇ ਦੇਖਦੇ ਆ। ਨਹੀਂ, ਐਨ ਸਾਫ ਸਫਾਈ ਹੈ।
ਚਾਹ ਤਾਂ ਵੱਖਰੀ। ਹਾਂ, ਸਾਫ ਸਫਾਈ ਤਾਂ ਹੈ। ਉੱਦਾਂ ਵੀ ਉਹ ਮੌਸਮ ਕਿੰਨਾ ਵਧੀਆ ਯਾਰ ਇੱਥੇ।
ਮੌਸਮ ਸੋਹਣਾ ਹੈ। ਲੱਗਦਾ ਹੀ ਨਹੀਂ ਹੈਗਾ। ਲੈ ਛੱਡੀ ਨਾ ਤੂੰ।
ਹਜ਼ਾਰ ਰੁਪਏ ਇੱਕ ਕਿਰਾਏ ਦਾ, ਇੱਕ ਗੇੜੇ ਦਾ ਬਚ ਜਾਂਦਾ ਕਿਰਾਇਆ ਭਾਈ। ਕੋਈ ਇੱਕ ਪੈਸੇ ਦਾ ਸਹਿਯੋਗ ਨਹੀਂ ਗੌਰਮੈਂਟ ਦਾ। ਪੌਣੇ ਦੋ ਲੱਖ ਦਾ ਵੀ ਇੱਕ ਲੱਖ ਬਹੱਤਰ ਹਜ਼ਾਰ ਦਾ ਬਿੱਲ ਆਇਆ, ਇੱਕ ਇੱਕ ਲੱਖ ਪਚਵੰਜਾ ਹਜ਼ਾਰ ਦਾ ਬਿੱਲ ਆਇਆ, ਜਿਹੜੇ ਮੋਟੇ ਮੋਟੇ ਬਿੱਲ ਆਉਂਦੇ ਨੇ।
ਇਸ ਟਾਈਮ ਪਹੁੰਚੇ ਆ ਗੁਰਦੁਆਰਾ ਦਮਦਮਾ ਸਾਹਿਬ ਲੰਗਰ ਸਾਹਿਬ ਨਗਰਾਸੂ।
ਸੋ ਗੁਰੂ ਪਿਆਰਿਓ, ਇਸ ਤੁਹਾਡੇ ਸਹਿਯੋਗ ਨਾਲ ਇਹ ਸਾਰਾ ਲੰਗਰ ਵੀ ਚੱਲ ਰਹੇ ਨੇ, ਬਿਲਡਿੰਗਾਂ ਬਣ ਰਹੀਆਂ ਨੇ।
ਇੱਥੇ ਲੰਗਰ ਛਕ ਕੇ ਫੇਰ ਅੱਗੇ ਨੂੰ ਚੱਲਾਂਗੇ।
ਤੇ ਪੰਜ ਸੌ ਫੁੱਟ ਦੋ ਫੀਟ ਥੱਲੇ ਡੂੰਘਾ ਬੜੀ ਮੁਸ਼ਕਲ ਨਾਲ ਬੋਰ ਹੋਇਆ ਸੀ, ਬਾਰਾਂ ਲੱਖ ਰੁਪਈਆ ਬੋਰ।
ਜੋ ਜਗ੍ਹਾ ਤੇ ਕੀਤੀ ਹੋਇਆ ਦਾਨ ਝੋਲੀਆਂ ਭਰਨ।
ਹਾਂਜੀ, ਹੁਣ ਚਾਲੇ ਪਾਉਣ ਲੱਗੇ ਅਸੀਂ ਅੱਗੇ ਨੂੰ, ਤੇ ਬਾਕੀ ਅੱਗੇ ਦੇਖਦੇ ਹਾਂ ਕਿਸ ਤਰ੍ਹਾਂ ਹੈ। ਆਹੀ ਹੈ, ਇੱਧਰ ਉਹ ਚੜ੍ਹਦੇ ਆ। ਇੱਕ ਨਾ ਮੈਂ ਹੋਰ ਗੱਲ ਕਰਨੀ ਸੀ, ਮੈਂ ਵਿੱਚ ਬੈਠ ਕੇ ਕਰਦਾ ਤੁਹਾਡੇ ਨਾਲ, ਕਿਆ ਸੀਗੀ ਗੱਲ।
ਮੋਹਰੇ ਹੁਣ ਬਹਿਣਾ।
ਹਾਂਜੀ, ਪਹਿਲਾਂ ਮੈਂ ਤੁਹਾਨੂੰ ਕਿਹਾ ਸੀਗਾ ਵੀ ਕਿ ਮੇਰਾ ਕੋਈ ਨੁਕਸਾਨ ਹੋਇਆ ਹੈ ਜਾਂ ਕੋਈ ਪ੍ਰੋਬਲਮ ਆਈ ਹੈ। ਉਹ ਦਰਅਸਲ ਗੱਲ ਇੱਦਾਂ ਹੈ ਵੀ ਮੇਰਾ ਆਈਫੋਨ ਚੋਰੀ ਹੋ ਗਿਆ ਰਿਸ਼ੀਕੇਸ਼, ਅਤੇ ਚੋਰ ਵੀ ਤਿੰਨ ਜਣੇ ਚੋਰ ਸੀਗੇ, ਉਹਨੇ ਤਕਰੀਬਨ ਛੇ ਸੱਤ ਜਣਿਆਂ ਦੇ ਫੋਨ ਚੋਰੀ ਕੀਤੇ ਰਾਤ ਨੂੰ ਬਾਰਾਂ ਇੱਕ ਵਜੇ। ਸਾਰੇ ਥੱਕੇ ਹੋਏ ਸੀ, ਥਕਾਵਟ ਸੀਗੀ, ਸਾਰੇ ਸੁੱਤੇ ਪਏ ਸੀਗੇ, ਫੋਨ ਚਾਰਜ ਚੂਰਜ ਲਾਏ ਹੋਏ ਸੀਗੇ। ਉਹ ਦੱਬੇ ਪੈਰੀਂ ਆਏ, ਜਿਹਦਾ ਜਿਹਦਾ ਉਹਨਾਂ ਦੇ ਹੱਥ ਆਇਆ ਫੋਨ ਉਹ ਚੱਕ ਲੈ ਗਏ। ਇੱਕ ਬੰਦਾ ਹੱਥ ਆ ਗਿਆ ਸੰਗਤ ਦੇ, ਬੜਾ ਕੁੱਟਿਆ ਵੀ ਉਹਨੂੰ ਸੰਗਤ ਨੇ, ਬਹੁਤ ਕੁੱਟਿਆ। ਪਰ ਉਹ ਇੱਦਾਂ ਦੇ ਨਾ, ਇਹ ਚੋਰ ਇੱਦਾਂ ਦੇ ਹਠੀ ਹੈ ਨਾ, ਜਿੱਦੀ, ਇਹ ਇੱਕ ਵੀ ਉਹਨੇ ਦੱਸਿਆ ਨਹੀਂ ਆਪਣੇ ਬੰਦਿਆਂ ਦਾ ਨਾਂ। ਅਤੇ ਬਾਕੀ ਜੇ ਮੈਂ ਤੁਹਾਨੂੰ ਚੋਰ ਦਾ ਦੱਸਾਂ ਕਿੱਦਾਂ ਦਾ ਸੀਗਾ, ਤੁਹਾਨੂੰ ਵੀ ਹੈਰਾਨੀ ਹੋਣੀ ਹੈ। ਦਮਾਲਾ ਬੰਨਿਆ ਆ, ਕਿਰਪਾਨ ਪਾਈ, ਉਹ ਬਾਣਾ ਪਾਏ ਆ, ਮਤਲਬ ਸਿੰਘ ਸੀਗਾ। ਬਾਕੀ ਦੇ ਵੀ ਨਾਲ ਦੇ ਉਹਦੇ ਜਿਹੜੇ ਦੌੜੇ ਆ ਚੱਕ ਚੁੱਕ ਕੇ ਸਮਾਨ, ਉਹ ਵੀ ਸੇਮ ਹੀ ਸੀਗੇ। ਅੱਜ ਕੱਲ੍ਹ ਵਿਸ਼ਵਾਸ ਕਰਨੇ ਵਾਲਾ ਕੁਛ ਰਿਹਾ ਨਹੀਂ ਹੈਗਾ। ਬਹਿਰੂਪੀਏ ਬਹੁਤ ਘੁੰਮਦੇ ਆ, ਧਰਮ ਦਾ ਨਾਂ ਲੈ ਕੇ ਨਾ ਖਤਮ ਕਰ ਰਹੇ ਆ, ਲੋਕਾਂ ਦਾ ਵਿਸ਼ਵਾਸ ਖਤਮ ਹੋ ਰਿਹਾ। ਮੇਰੀ ਬੇਟੀ ਨਾ ਉਸ ਟਾਈਮ ਉਹ ਦੇਖਦੀ ਸੀਗੀ, ਕਹਿੰਦੀ ਪਾਪਾ ਇਹਨੇ ਤਾਂ ਅੰਮ੍ਰਿਤ ਛਕਿਆ ਆ, ਇਹ ਤਾਂ ਸਿੱਖ ਹੈ ਪੂਰਾ, ਮੈਂ ਇਹੋ ਇਹ ਕਿੱਦਾਂ ਚੋਰੀ ਕਰ ਸਕਦਾ? ਮੈਂ ਕਿਹਾ ਪੁੱਤ ਹੁਣ ਵਿਸ਼ਵਾਸ ਵਿਸ਼ੂਸ ਕਰਨੇ ਵਾਲੀ ਜ਼ਰੂਰਤ ਨਹੀਂ ਹੈਗੀ, ਹੁਣ ਤੁਸੀਂ ਇਹ ਦੇਖੋ ਵੀ ਬੰਦਾ ਕਿਹੋ ਜਿਹਾ ਹੈ, ਉੱਤੇ ਵਿਸ਼ਵਾਸ ਕਰਨਾ ਬਹੁਤ ਮੁਸ਼ਕਲ ਹੈ। ਹੁਣ ਅੱਗੇ ਹੁੰਦਾ ਸੀਗਾ ਅੰਨਾ ਵਿਸ਼ਵਾਸ, ਹੁਣ ਨਹੀਂ ਕਰ ਸਕਦੇ। ਚਲੋ ਫੋਨ ਤਾਂ ਚੱਲ ਜਿਹੜਾ ਗੁਆਚਿਆ ਗੁਆਚਿਆ ਕੋਈ ਗੱਲ ਨਹੀਂ, ਫੋਨ ਤਾਂ ਆ ਜਾਂਦੇ ਆ, ਫੋਨ ਤਾਂ ਦੁਬਾਰਾ ਲੈ ਹੀ ਲੈਣਾ, ਇਹ ਤਾਂ ਪਦਾਰਥਵਾਦੀ ਚੀਜ਼ਾਂ ਆ, ਥੋੜ੍ਹੀ ਬਹੁਤੀ ਖੁਸ਼ੀ ਹੁੰਦੀ ਆ। ਮੇਨ ਗੱਲ ਮੇਰਾ ਡਾਟਾ ਵੀ ਸੀਗਾ ਉਹਦੇ 'ਚ, ਕੁਛ ਮੈਂ ਫੁਟੇਜ ਬਣਾਈ ਵੀ ਸੀ, ਉਹ ਡਿਲੀਟ ਹੋ ਗਈ, ਚਲੋ ਕੋਈ ਗੱਲ ਨਹੀਂ, ਉਹ ਵੀ ਕੋਈ ਗੱਲ ਨਹੀਂ ਹੈਗੀ। ਅਤੇ ਪਰ ਦੁੱਖ ਹੁੰਦਾ, ਦੁੱਖ ਇਸ ਗੱਲ ਦਾ ਹੁੰਦਾ ਵੀ ਉਹ ਬੰਦਾ ਜਿਸ ਰੂਪ 'ਚ ਸੀਗਾ, ਚੋਰੀ ਕਰਦਾ ਦੇਖ ਕੇ ਫਿਰ ਜ਼ਿਆਦਾ ਦੁੱਖ ਹੁੰਦਾ। ਫੋਨਾਂ ਫੋਨਾਂ ਦੇ ਤਾਂ ਕੋਈ, ਮੈਂ ਅੱਗੇ ਵੀ ਕਹਿੰਦਾ ਹੁੰਦਾ ਸੀਗਾ ਵੀ ਚੱਲ ਨੁਕਸਾਨ ਜਿਹੜਾ ਹੋ ਗਿਆ ਮੇਰੀ ਆਪਣੀ ਗਲਤੀ ਨਾਲ ਹੀ ਹੋਇਆ, ਮੈਂ ਚਾਰਜਿੰਗ ਲਾਇਆ ਸੀਗਾ। ਗਲਤੀ ਹਰੇਕ ਬੰਦੇ ਤੋਂ ਹੋ ਜਾਂਦੀ ਹੈ, ਗਲਤੀ ਇਨਸਾਨ ਗਲਤੀਆਂ ਦਾ ਪੁਤਲਾ ਹੈ।
ਚਲੋ ਦੇਖਦੇ ਹਾਂ, ਇਹਦਾ ਪਤਾ ਨਹੀਂ ਫੋਨ ਹੁਣ ਮਿਲਣਾ ਕਿ ਨਹੀਂ ਮਿਲਣਾ, ਇਹ ਵੀ ਨਹੀਂ ਪਤਾ। ਟਰੈਕ ਟਰੂਕ ਕਰਕੇ ਪਤਾ ਨਹੀਂ ਉਹ ਕੀ ਕਰਦੇ ਆ ਫੋਨਾਂ ਦੇ ਨਾਲ, ਕਿਉਂਕਿ ਗਰੋਹ ਇਹ ਜਿਹੜੇ ਆਂਦੇ ਨਾ, ਇਹੋ ਇਹ ਨਹੀਂ ਮਿਲਦਾ ਹੁੰਦਾ ਸਮਾਨ ਮੁੜ ਕੇ। ਤੇ ਪਰ ਜਿੱਦਾਂ ਹੁਣ ਬੱਚਿਆਂ ਨੂੰ ਇੱਦਾਂ ਪ੍ਰਭਾਵ ਪੈਂਦਾ, ਉਹ ਗਲਤ ਪੈਂਦਾ। ਦਾਰੂ ਵੀ ਉਹਨੇ ਇੱਦਾਂ ਪੀਤੀ ਹੋ ਸੀਗੀ ਨਾ, ਸਮੈਲ ਕਿੱਥੇ ਦੂਰ ਤੱਕ ਆਉਂਦੀ।
ਕਿੱਥੇ ਦੂਰ ਤੱਕ ਆਉਂਦੀ।
ਦਾਰੂ ਦਾਰੂ ਨਹੀਂ ਇਕੱਲੀ ਪੀਤੀ ਹੋ ਸੀ ਉਹਨੇ, ਉਹਨੇ ਹੋਰ ਵੀ ਨਸ਼ੇ ਕੀਤੇ ਹੋ ਸੀਗੇ।
ਉਹਨੇ ਹੋਰ ਵੀ ਨਸ਼ਾ ਕੀਤਾ ਹੋਇਆ ਸੀ। ਕੀਤੇ ਹੀ ਹੋਣੇ ਆ।
ਦੇਖ ਦੇਖੋ ਕਿੱਦਾਂ ਦਮਾਲਾ ਬੰਨਿਆ ਆ, ਉਹ ਬਾਣਾ ਪਾਏ ਆ। ਹੈ ਕਿਆ ਬੰਦਾ, ਕਿਆ ਬੰਦਾ ਕਿਹਦੇ ਤੇ ਯਕੀਨ ਕਿਹਦੇ ਤੇ ਕਰ ਲਊਗਾ?
ਮੈਨੂੰ ਇਹ ਮੈਨੂੰ ਅਸੀਂ ਜਦੋਂ ਇੱਦਾਂ ਜਾਂਦੇ ਆ ਨਾ, ਅੱਗੇ ਹਜ਼ੂਰ ਸਾਹਿਬ ਵੀ ਗਏ ਆ, ਤੇ ਸਾਡੇ ਟ੍ਰੇਨ 'ਚ ਚੜ੍ਹ ਗਏ ਸੀ ਨਿਹੰਗ ਜਿਹਾ, ਯਾਦ ਆ ਤੁਹਾਨੂੰ ਜਦ ਆਪਾਂ ਦੂਜੀ ਵਾਰ ਗਏ ਸੀ?
ਆਹੋ ਆਹੋ,
ਉਹ ਇੰਨਾ ਬੇਵਕੂਫ ਜਿਹਾ ਗਲਤ ਬੋਲਦਾ ਸੀ ਨਾ ਟ੍ਰੇਨ 'ਚ ਚੜ੍ਹ ਕੇ, ਜਿੱਦਾਂ ਸਾਡੇ ਅਹ, ਸਾਡੇ ਵਾਲੇ ਕੈਬਨ 'ਚ ਹੀ ਆ ਗਿਆ, ਮਤਲਬ ਰੋਬ ਜਿਹਾ ਪਾਉਂਦਾ ਸੀਗਾ ਪੈਸੇ ਲੈਣ ਲਈ, ਹਨਾ, ਵੀ ਅਸੀਂ ਨਹੀਂ ਦੇਣੇ, ਹਨਾ, ਤੂੰ ਕੱਲੀ ਕੱਲੀ ਦੇ ਕੋਲ ਆ ਕੇ ਏਦਾਂ ਕਰਦਾ ਸੀਗਾ। ਉਹ ਸੀਗਾ ਐਨ ਹੱਟਾ ਕੱਟਾ, ਉੱਚਾ ਲੰਬਾ, ਪਰ ਨਸ਼ਾ ਪੂਰਾ ਕੀਤਾ ਹੈ ਉਹਨੇ। ਮੈਨੂੰ ਉਦੋਂ ਤੋਂ ਸੀਗਾ ਕਿ ਇਹ ਇਹਨਾਂ ਤੇ ਯਕੀਨ ਨਹੀਂ ਕਰਨਾ ਚਾਹੀਦਾ। ਹੁਣ ਰਾਤ ਦੀ ਅਹ, ਘਟਨਾ ਤੋਂ ਬਾਅਦ ਤਾਂ ਨਾ ਮੇਰਾ ਜਮੇ ਹੀ ਯਕੀਨ ਜਿਹੜਾ ਥੋੜਾ ਬਹੁਤ ਸੀਗਾ ਉਹ ਉੱਠ ਗਿਆ।
ਯਕੀਨ ਹੀ ਉੱਠ ਗਿਆ ਯਾਰ ਹੁਣ ਤਾਂ ਹਰੇਕ ਬੰਦੇ ਤੇ, ਮਤਲਬ ਸ਼ਕਲ ਦੇਖ ਕੇ ਯਕੀਨ ਨਹੀਂ ਕਰ ਸਕਦੇ।
ਸ਼ਕਲ ਦੇਖ ਕੇ ਨਹੀਂ ਤੁਸੀਂ ਕਿਸੇ ਤੇ ਯਕੀਨ ਕਰ ਸਕਦੇ।
ਚਲੋ ਛੱਡੋ, ਮੈਂ ਕਦੇ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਜ਼ਿੰਦਗੀ 'ਚ ਕਦੇ ਵੀ ਕਿਸੇ ਨਾਲ ਧੋਖਾ ਨਹੀਂ ਕੀਤਾ। ਜੇ ਕਿਸੇ ਦੇ ਪੰਜਾਹ ਸੌ ਵੱਧ ਵੀ ਆ ਗਿਆ ਤਾਂ ਵਾਪਸ ਦੇਣ ਜ਼ਰੂਰ ਗਿਆ। ਮਿਹਨਤ ਦੀ ਕਮਾਈ ਸੀ ਤਾਂ ਦੁੱਖ ਤਾਂ ਲੱਗਦਾ ਹੈ। ਚਲੋ ਰੱਬ ਮਿਹਰ ਕਰੇ ਸਾਰਿਆਂ 'ਤੇ। ਪਹੁੰਚ ਗਏ ਆ ਇਸ ਟਾਈਮ, ਗੱਡੀ ਦੀ ਪਾਰਕਿੰਗ ਨਹੀਂ ਮਿਲਦੀ, ਸੰਗਤ ਦੀ ਆਮਦ ਬਹੁਤ ਜ਼ਿਆਦਾ ਹੈ ਉਹਦੇ ਹਿਸਾਬ ਨਾਲ। ਹਾਂਜੀ, ਕਮਰੇ ਦਾ ਅਰੇਂਜਮੈਂਟ ਹੋ ਗਿਆ ਅਤੇ ਆਪਾਂ ਹੁਣ ਵੀਡੀਓ ਹੁਣ ਨਹੀਂ ਬਣਾਉਣੀ ਹੈਗੀ ਕੋਈ। ਮੈਂ ਸਵੇਰੇ ਸਾਝਰੇ ਨਿਕਲਣਾ ਹੈ, ਚੜ੍ਹਾਈ ਚੜ੍ਹਨੀ ਹੈ ਗੋਬਿੰਦ ਧਾਮ ਤੱਕ। ਸੋਟੀਆਂ ਵਗੈਰਾ ਲੈਣੀਆਂ, ਉਹ ਲੈ ਲੈਣੀਆਂ। ਅਤੇ ਆਹ ਪੁਲ ਹੈ ਜਿਹੜਾ ਇੱਕ ਕਿਲੋਮੀਟਰ ਤਾਂ ਆਹ ਗੱਡੀਆਂ ਜਿੱਦਾਂ ਇੱਦਾਂ ਦੀਆਂ ਹੈ ਨਾ, ਉਹ ਨਹੀਂ ਲੈ ਜਾਣਾ ਹੈ। ਚਾਰ ਕਿਲੋਮੀਟਰ, ਸੋਰੀ, ਚਾਰ ਪੰਜ ਕਿਲੋਮੀਟਰ ਦਾ। ਉਹ ਤੋਂ ਬਾਅਦ ਜਿਹੜੀ ਆ ਨੌ ਦਸ ਕਿਲੋਮੀਟਰ ਹੈ, ਉਹ ਚੜ੍ਹਨੀ ਪੈਣੀ ਹੈ। ਅਤੇ ਅਗਲੇ ਦਿਨ ਹੇਮਕੁੰਟ ਸਾਹਿਬ ਗੁਰਦੁਆਰਾ ਸਾਹਿਬ ਲਈ ਸ਼ੁਰੂ ਕਰਾਂਗੇ। ਮਿਲਦੇ ਹਾਂ ਤੁਹਾਨੂੰ ਫਿਰ।